ਤਾਂ ਮਾਮਲਾ ਸੰਗਰੂਰ ਦੇ ਧੂਰੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇਲਾਕਾ ਨਿਵਾਸੀਆਂ ਦੇ ਵੱਲੋਂ ਹਾਈਵੇ ਜਾਮ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਕਮਿਊਨਿਟੀ ਹਾਲ ਰਾਮਬਾਗ ਕਮੇਟੀ ਦੇ ਵੱਲੋਂ ਹਾਲ ਬਣਾਇਆ ਜਾ ਰਿਹਾ ਹੈ, ਜਿਸ ਉੱਪਰ ਉਹਨਾਂ ਦਾ ਕੋਈ ਹੱਕ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਸਰਾਸਰ ਗਲਤ ਹੈ। ਇੱਥੇ ਝੂਲੇ ਲੱਗੇ ਹੋਏ ਸੀ ਤੇ ਬੱਚੇ ਇੱਥੇ ਖੇਡਦੇ ਹੁੰਦੇ ਸੀ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਹਾਲ ਦਾ ਕੋਈ ਵੀ ਫਾਇਦਾ ਨਹੀਂ ਹੈ। ਉੱਥੇ ਹੀ ਦੂਜੇ ਪਾਸੇ ਰਾਮਬਾਗ ਕਮੇਟੀ ਮੁਤਾਬਕ ਇਸ ਉੱਪਰ ਉਹਨਾਂ ਦਾ ਪੂਰਾ ਹੱਕ ਹੈ। ਕਮੇਟੀ ਮੁਤਾਬਕ ਪਹਿਲਾਂ ਦੋ ਬੰਦਿਆਂ ਦੇ ਵੱਲੋਂ ਇਸ ਥਾਂ ਨੂੰ ਲੈ ਕੇ ਕੇਸ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਕੇਸ ਜਿੱਤ ਚੁੱਕੇ ਨੇ ਤੇ ਇਹ ਥਾਂ ਉੱਤੇ ਕਮਿਊਨਿਟੀ ਹਾਲ ਹੁਣ ਬਣਾਇਆ ਜਾ ਰਿਹਾ ਹੈ।
ਰਹੇ ਨੇ ਕਮਿਊਨਿਟੀ ਹਾਲ ਇਹ ਬਿਨਾਂ ਕਿਸੇ ਸਿਰਾਂ ਪੈਰਾਂ ਵਾਲਾ ਬਣਾ ਰਹੇ ਨੇ। ਬੱਚਿਆਂ ਦੇ ਝੂਲੇ ਲੱਗੇ ਹੋਏ ਸੀ ਉਰੇ, ਮਹਾਸ਼ਾ ਜੀ ਨੇ ਲਵਾਇਆ ਸੀ, ਬੜਾ ਸੋਹਣਾ ਪਾਰਕ ਬਣਾਇਆ ਸੀ। ਸ਼ਹਿਰ ਦੇ ਵਿੱਚ ਕੋਈ ਪਾਰਕ ਸੀ ਜਿੱਥੇ ਸ਼ਾਮ ਨੂੰ ਕੋਈ ਬਜ਼ੁਰਗ ਬੱਚੇ ਜਾ ਵੜਦੇ ਸੀ, ਕਿਉਂਕਿ ਗਰੀਬ ਲੋਕ ਰਹਿੰਦੇ ਨੇ, ਲੋਕਾਂ ਦੇ ਘਰਾਂ 'ਚ ਸਾਹ ਨਹੀਂ ਆਉਂਦਾ, ਨਿੱਕੇ ਨਿੱਕੇ ਘਰ ਨੇ, ਅਗਲਾ ਸ਼ਾਮ ਨੂੰ ਦੋ ਘੜੀ ਇੱਥੇ ਆ ਜਾਂਦਾ ਸੀ। ਝੂਲੇ ਪੱਟ ਕੇ ਇੱਥੇ ਆ ਬਣਾ ਰਹੇ ਨੇ, ਨਾ ਇਹਨਾਂ ਕੋਲ ਕੋਈ ਪਾਰਕਿੰਗ ਦੀ ਫੈਸਿਲਿਟੀ ਆ, ਕੁਛ ਨਹੀਂ। ਕਿਸੇ ਨੂੰ ਕਹਿੰਦੇ ਨੇ ਜੀ ਅਸੀਂ ਪਾਰਕਿੰਗ ਪੁਲ ਥੱਲੇ ਕਰਾਂਗੇ ਜੀ, ਕਿਸੇ ਨੂੰ ਕਹਿੰਦੇ ਸਾਡੇ ਕੋਲ ਰਾਮ ਬਾਗ ਦੀ ਹੈਗੀ ਹੈ ਜੀ, ਠੀਕ ਹੈ ਜੀ।
ਹੈਲੋ, ਦਸ ਰੁਪਏ ਹੈਪੀ ਪਰਚੀ ਵਾਲਾ, ਦਸ ਬਾਥਰੂਮ ਵਾਲਾ।
ਉਦੋਂ ਬਾਅਦ ਇੱਥੇ ਬਾਥਰੂਮ ਬਣੇ ਨੇ, ਬਾਥਰੂਮਾਂ ਦੇ ਮੂਹਰੇ ਇਹਨਾਂ ਨੇ ਪਰਚੀ ਲਾ ਦਿੱਤੀ ਵੀ ਜਿਹੜਾ ਕੋਈ ਇੱਥੇ ਬਾਥਰੂਮ ਕਰਨ ਜਾਊ ਉਹਨੂੰ ਦਸ ਰੁਪਏ ਪਰਚੀ। ਇਹਨਾਂ ਨੇ ਇਹ ਆਪਣੀ ਨਿੱਜੀ ਪ੍ਰਾਪਰਟੀ ਬਣਾ ਲਈ, ਇਹ ਲੁੱਟ ਕੇ ਖਾ ਰਹੇ ਨੇ। ਇੱਥੇ ਅੰਦਰ ਲੇਡੀਜ਼ ਬਾਥਰੂਮ ਆ, ਲੇਡੀਜ਼ ਬਾਥਰੂਮ ਦਾ ਗੇਟ ਲਾ ਕੇ ਰੱਖਦਾ ਇਹਨਾਂ ਨੇ, ਗੇਟ ਹੀ ਲਾ ਕੇ ਰੱਖਦਾ ਵੀ ਇੱਥੇ ਕੋਈ ਵੜੇ ਨਾ। ਇਹ ਇਹ ਲੋਟੂ ਟੋਲਾ ਇਹ ਖਾਣ ਲੱਗੇ ਹੋਏ ਨੇ ਕਮੇਟੀ ਨੂੰ, ਇਹਨਾਂ ਕੋਲੇ ਕੁਝ ਨਹੀਂ ਹੈਗਾ, ਠੀਕ ਹੈ ਜੀ। ਆ ਹੁਣ ਇਹਨਾਂ ਨੇ ਉਹਦੇ ਬਾਪ ਦਾ ਨਾਂ ਲਿਖਿਆ ਮੂਹਰੇ, ਲਾਲਾ ਚਮਨ ਲਾਲ ਆਜ਼ਾਦ। ਕਿਹੜਾ ਆਜ਼ਾਦੀ ਘੁਲਾਟੀ ਆ ਇਹ? ਕਿੱਥੇ ਸ਼ਹੀਦੀ ਪਾਈ ਆ ਇਹਨੇ? ਕਿਹੜੀ ਕਾਰਗਿਲ ਦੀ ਲੜਾਈ ਲੜਿਆ ਇਹ? ਇਹਨਾਂ ਨੇ ਆਪਦੇ ਬੁੜੇ ਵਾਲੀ ਨਿੱਜੀ ਪ੍ਰਾਪਰਟੀ ਬਣਾ ਲਈ ਇਹ, ਠੀਕ ਹੈ ਜੀ। ਇਹ ਕਮੇਟੀ ਵੀ ਭੰਗ ਕੀਤੀ ਜਾਵੇ, ਜਿਹੜੀ ਇਹ ਕਮੇਟੀ ਹੈ ਭੰਗ ਕੀਤੀ ਜਾਵੇ ਕਰਕੇ ਇਹਨੂੰ ਅਧਿਕਾਰ ਐਸਡੀਐਮ ਸਾਹਿਬ ਨੂੰ ਅੰਦਰ ਦਿੱਤਾ ਜਾਵੇ ਤੇ ਇਹ ਇਹ ਪੱਕੇ ਤੌਰ ਤੇ ਬੰਦ ਕਰਕੇ ਇਹ ਕਮੇਟੀ ਮੈਂਬਰ ਬਦਲੇ ਜਾਣ। ਇਹ ਚੋਰ ਨੇ ਸਾਰੇ ਇਕੱਠੇ ਕਰੇ ਹੋਏ।
ਹੈਪੀ ਜੀ, ਇਹਨਾਂ ਦਾ ਕਹਿਣਾ ਹੈ ਵੀ ਇਹਦੀ ਪ੍ਰਾਪਰਟੀ ਹੈ ਵੀ ਸਾਡਾ ਰਾਮਬਾਗ ਦੀ ਹੈ, ਵੀ ਸਾਡੇ ਕੋਲ ਇਹਨਾਂ ਦੀ ਕੋਈ ਰਜਿਸਟਰੀਆਂ ਵਗੈਰਾ ਵੀ ਨੇ ਉਹਨਾਂ ਦੀ।
ਕੇਸ ਚੱਲਦਾ ਜਿਹਦਾ।
ਕਾਨਫਰੰਸ ਵੀ ਕਰ ਰਹੇ ਨੇ ਇਸ ਬਾਰੇ।
ਇੱਕ ਇੱਕ ਸੁਣੋ ਸਰ, ਰਾਮਬਾਗ ਦੀ ਪ੍ਰਾਪਰਟੀ, ਰਾਮਬਾਗ ਦੀ ਪ੍ਰਾਪਰਟੀ ਕਿਹਦਾ? ਸ਼ਹਿਰ ਦੀ ਪ੍ਰਾਪਰਟੀ ਆ, ਆਪਣਾ ਵਕੀਲ ਦੇ ਬੁੜੇ ਦੀ ਪ੍ਰਾਪਰਟੀ ਆ? ਰਾਮਬਾਗ ਦੀ ਪ੍ਰਾਪਰਟੀ ਆ ਜਿਹੜੀ ਸਾਰੇ ਸ਼ਹਿਰ ਦੀ ਪ੍ਰਾਪਰਟੀ ਆ, ਸਾਰੇ ਸ਼ਹਿਰ ਦੇ ਸੰਸਕਾਰ ਹੁੰਦੇ ਨੇ। ਇਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਕਿਸੇ ਬੰਦੇ ਨੂੰ, ਕਹਿੰਦੇ ਜੇ ਕਿਸੇ ਨੂੰ ਆ ਮਹੱਲੇ ਵਾਲਿਆਂ ਨੂੰ ਜਾਂ ਕਿਸੇ ਪੱਗਾਂ ਵਾਲਿਆਂ ਨੂੰ, ਸਿੱਖਾਂ ਨੂੰ ਇਤਰਾਜ਼ ਆ ਵੀ ਇਹਨਾਂ ਦਾ ਸ਼ਮਸ਼ਾਨ ਘਾਟ ਦਾ ਧੂਰੀ ਪਿੰਡ ਦਾ ਉੱਥੇ ਕਰਨ ਦਾ, ਸਾਡੇ ਲਾਲਿਆਂ ਦਾ, ਇੱਥੋਂ ਤੱਕ ਵੀ ਕਹਿਤਾ।
ਇਹ ਧਰਮ ਦੇ ਔਰ
ਇਹ ਧਰਮ ਵਾਲੇ ਪਾਸੇ ਵੀ ਜਾ ਰਹੇ ਨੇ, ਸਿਰੇ ਦੇ ਚੋਰ ਨੇ ਇਹ।
ਇੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕਰਨ ਦੀ ਲੋੜ ਨਹੀਂ ਹੈਗੀ। ਇੱਥੇ ਪਤਾ ਨਹੀਂ ਕੀ ਕੀ ਕੁਝ ਹੋ ਜਾਊਗਾ।
ਚਲੋ ਜੀ, ਆਪਾਂ ਗੱਲ ਇਹ ਕਰਦੇ ਹਾਂ, ਐਸਐਚਓ ਸਾਹਿਬ ਭਰੋਸਾ ਦਵਾਉਂਦੇ ਨੇ, ਆਪਾਂ ਅੱਜ ਦਾ ਧਰਨਾ ਖਤਮ ਕਰਦੇ ਹਾਂ, ਠੀਕ ਹੈ।
ਬਸ ਠੀਕ ਆ ਫਿਰ।
ਇਹ
ਜੇ ਇੱਥੇ ਪਾਰਕਿੰਗ ਕਰਨਗੇ, ਰੋਡ ਬਲਾਕ ਹੋਊਗਾ, ਇੱਥੇ ਤੱਕ ਆ ਜਾ ਕਰਨੀ ਆ ਤੇ ਹਜ਼ਾਰ ਬੰਦੇ ਦਾ ਇਕੱਠ ਹੋਇਆ ਤਾਂ ਉਹ ਕੱਕੜਾ ਚੌਂਕ ਤੱਕ ਹੋ ਜਾ ਕਰੂਗਾ ਉਹ।
ਜਾਮ ਤਾਂ ਪਹਿਲਾਂ ਹੀ ਟੁੱਟਦਾ।
ਜਿਹੜੀ
ਇੱਥੋਂ ਲੇਡੀ ਦਾ ਲੰਘਣਾ ਔਖਾ ਹੋ ਜੂ ਜੀ। ਨਹੀਂ, ਜਾਮ ਤਾਂ ਇੱਥੇ ਪਹਿਲਾਂ ਹੀ ਟੁੱਟਦਾ, ਇੱਥੇ ਬੁਰਾ ਹਾਲ ਪਹਿਲਾਂ ਹੀ।
ਕੀ ਮਾਮਲਾ ਸੰਘਰਸ਼ ਕੀ ਹੋਊਗਾ ਤੁਹਾਡਾ? ਸੰਘਰਸ਼ ਦਾ ਇਹ ਹੈ ਜੀ, ਅੱਜ ਸਾਡਾ ਐਸਐਚਓ ਸਾਹਿਬ ਆਏ ਨੇ ਸਦਰ ਵਾਲੇ, ਇਹ ਭਰੋਸਾ ਦਵਾ ਰਹੇ ਨੇ ਵੀ ਕੰਮ ਅਸੀਂ ਰੋਕਤਾ। ਜੇ ਉਹਨਾਂ ਨੇ ਕੰਮ ਦੁਬਾਰਾ ਸ਼ੁਰੂ ਕਰ ਲਿਆ, ਜੇ ਉਹ ਪਹਿਲੇ ਮਤਲਬ ਕਿ ਉਸ ਤੇ।
ਯਾਰ ਉਹ ਜਿਹੜਾ ਬੰਦਾ ਭੁੱਖ ਨਾਲ ਮਰ ਗਿਆ, ਉਹਨੇ ਸਮੱਗਰੀ ਕੀ ਕਰਨੀ ਆ ਤੁਹਾਡੀ? ਤੁਹਾਡੇ ਮੰਤਰ ਵਾਲੇ ਪੰਡਤ ਜਿਹੜੇ ਨੇ, ਪ- ਮੰਤਰਾਂ ਨੇ ਇਹਦਾ ਸਵਰਗ ਕੀ ਸੁਧਾਰਨਾ? ਤੁਸੀਂ ਇਹਦਾ ਸੰਸਕਾਰ ਕਰਨਾ ਨਹੀਂ ਜੀ, ਅਸੀਂ ਨਹੀਂ ਕਰਨੇ। ਫਿਰ ਉੱਥੇ ਖੜ ਕੇ ਕੋਲੇ ਡੰਡੇ ਨਾਲ ਕਰਾਇਆ ਵੀ ਅਸੀਂ ਤਾਂ ਕਰਾਵਾਂਗੇ ਕਰਾਵਾਂਗੇ।
ਅੱਜ ਵੀ ਇਹ ਗੱਲ ਰਿਕਾਰਡ ਤੇ
ਪਿੰਡਾਂ ਵਾਲਿਆਂ ਨੂੰ ਇਹਨਾਂ ਨੇ ਸੰਸਕਾਰ ਵੀ ਨਹੀਂ ਕਰਨ ਦੇਣਾ।
ਨਾ ਜੀ, ਕਹਿਤੀ ਇਹ ਗੱਲ।
ਇਹ ਗੱਲ ਕਹਿਤੀ ਜੀ ਇਹਨਾਂ ਨੇ, ਇਹ ਗੱਲ ਕਹਿਤੀ, ਕਹਿੰਦੇ ਵੀ ਜਿਹੜਾ ਜਿਹੜਾ ਇਹ ਸ਼ਮਸ਼ਾਨ ਘਾਟ ਆ ਵੀ ਇਹ ਤਾਂ ਸਾਡਾ ਹੈ, ਵੀ ਜਿਹੜਾ ਸਿੱਖਾਂ ਦਾ ਸ਼ਮਸ਼ਾਨ ਘਾਟ ਆ ਤੁਹਾਡਾ ਵੀ ਉਹ ਤਾਂ ਧੂਰੀ ਪਿੰਡ 'ਚ ਹੈ, ਵੀ ਉੱਥੇ ਕਰੋ ਜਾ ਕੇ ਆਪਦਾ ਜੀ, ਵੀ ਇੱਥੇ ਸਾਡੇ ਕੰਮ 'ਚ ਦਖਲਅੰਦਾਜ਼ੀ ਨਾ ਕਰੋ।
ਆਹ ਸੁਣ ਲਓ, ਆਹ ਸੁਣ ਲਓ ਗੱਲ।
ਇਹ ਗੱਲਾਂ ਤੇ ਤਾਂ ਇਹ ਆ ਗਏ। ਇਸ ਕਰਕੇ ਜੇ ਤਾਂ ਤੁਸੀਂ ਸਹਿਮਤ ਹੋ ਸਾਰੇ ਜਾਣੇ, ਜੇ ਤੁਹਾਨੂੰ ਲੱਗਦਾ ਵੀ ਇਹ ਗਲਤ ਹੋ ਰਿਹਾ, ਤਾਂ ਸਾਡਾ ਤਾਂ ਵਿਚਾਰ ਇਹੀ ਆ ਵੀ ਆਪਾਂ ਨੂੰ ਹੁਣੀ ਵੀ ਆਪਾਂ ਨੂੰ ਹੁਣੀ ਇਸ ਹੁਣੀ ਇਸੇ ਟਾਈਮ ਇੱਥੋਂ ਆਈ ਬਣੇ ਬਣਾਏ ਜਾ ਕੇ
ਸਹਿਮਤੀ ਹੋਏਗਾ ਨਾਲੇ ਦਾ ਬੰਦੇ ਜਿਹੜੇ ਬੰਦੇ ਆਏ ਨੇ, ਸਹਿਮਤੀ ਨਾਲੇ ਆਏ ਨੇ,
ਅਸੀਂ ਬਣੇ ਬਣਾਏ ਚੱਲਦੇ ਪਰ ਪ੍ਰੋਟੈਸਟ ਕਰੋ।
ਆ ਪੁਲ ਤੇ ਬਹਿਣਾ ਚਾਹੀਦਾ, ਪ੍ਰਸ਼ਾਸਨ ਆਊ, ਉਹਨਾਂ ਨੂੰ ਪੁੱਛਾਂਗੇ।
ਨਹੀਂ, ਸਭ ਤੋਂ ਵੱਡੀ ਗੱਲ ਇਹ ਹੈ ਜੀ, ਲੱਖ ਰੁਪਈਆ ਮਹੀਨਾ ਆਹ ਦੁਕਾਨਾਂ ਦਾ ਕਿਰਾਇਆ ਇਕੱਠਾ ਹੁੰਦਾ। ਅਸੀਂ ਮਿੰਨਤਾਂ ਕਰਕੇ ਮਰ ਗਏ ਵੀ ਘੱਟੋ ਘੱਟ ਇੱਕ ਦੁਕਾਨਦਾਰਾਂ ਵਾਸਤੇ ਇੱਕ ਬਾਥਰੂਮ ਬਣਾ ਦੇ ਬਾਹਰਲੇ ਪਾਸੇ। ਆਹ ਅੱਠ ਫੁੱਟ ਦੀ ਦੁਕਾਨ ਹੈ ਤੇ ਹਜ਼ਾਰ ਘਰ ਪਿਛਲੇ ਪਾਸੇ ਰਹਿੰਦਾ, ਤੇ ਸਾਰੀਆਂ ਸਾਡੇ ਗਰੀਬ ਘਰਾਂ ਦੀਆਂ ਕੁੜੀਆਂ, ਬੱਚੀਆਂ, ਛੋਟੇ ਛੋਟੇ ਸਕੂਲਾਂ ਤੋਂ ਜਾਣ ਵਾਲੇ ਬੱਚੇ ਜਾਂ ਔਰਤਾਂ ਇੱਥੋਂ ਦੀ ਲੰਘਦੀਆਂ ਤੇ ਡੇਢ ਸੌ ਬੰਦਾ ਸੜਕ ਨਾਲ ਕੰਧ ਨਾਲ ਖੜ ਕੇ ਪਿਸ਼ਾਬ ਕਰ ਰਿਹਾ ਹੁੰਦਾ। ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਯਾਰ? ਇਹਨਾਂ ਦੀ ਸੋਚ ਐਡੀ ਮਾੜੀ ਆ। ਤੁਸੀਂ ਇਹੀ ਜਿਹੜਾ ਹਾਲ ਆ ਉਹ ਜਿੱਥੇ ਸਨਾਤਨ ਬਣਾਇਆ ਹੋਇਆ ਉੱਥੇ ਲੋਕ ਧਾਹਾਂ ਮਾਰਦੇ, ਜਿੱਥੇ ਭੋਗ ਪੈਣਾ ਹੁੰਦਾ ਰੋਜ਼ ਉੱਥੇ ਡਾਂਗ ਖੜਕਦੀ ਹੈ, ਤੇ ਇਹ ਉੱਥੋਂ ਕੱਢ ਕੇ ਭੋਗਾਂ ਵਾਲਾ ਸਿਸਟਮ ਆਪਦਾ ਇੱਥੇ ਲਿਆ ਦੇਣਗੇ, ਤੇ ਇੱਥੇ ਮਤਲਬ ਜਿਹੜਾ ਹੈਗਾ ਸਾਰੀ ਜ਼ਿੰਦਗੀ ਵਾਸਤੇ ਆਪਾਂ ਨੂੰ ਪਿੱਪਲ ਬੀਜਿਆ ਜਾਊਗਾ। ਤੇ ਦੂਜੀ ਗੱਲ, ਪੈਸੇ ਇੱਕੀ ਹਜ਼ਾਰ ਤੇ ਇਕਵੰਜਾ ਹਜ਼ਾਰ ਇਹਨਾਂ ਨੇ ਜੇਬ 'ਚ ਪਾ ਲੈਣਾ। ਜਦੋਂ ਜਿਹੜੇ ਬੰਦਿਆਂ ਕੋਲੇ ਤਿੰਨ ਕਰੋੜ ਜਾਂ ਸਾਢੇ ਤਿੰਨ ਕਰੋੜ ਰੁਪਇਆ ਇਸ ਤੋਂ ਪਹਿਲਾਂ ਇਕੱਠਾ ਹੋ ਗਿਆ, ਲੱਖ ਦੋ ਲੱਖ ਰੁਪਇਆ ਮਤਲਬ ਮਹੀਨੇ ਦੀ ਇਨਕਮ ਆ, ਤੇ ਪੰਜਾਹ ਹਜ਼ਾਰ ਰੋਜ਼ ਸੰਸਕਾਰਾਂ ਦਾ ਇਕੱਠਾ ਹੋ ਰਿਹਾ। ਦਸ ਸੰਸਕਾਰ ਐਵਰੇਜ ਹੁੰਦੇ ਆ, ਅਸੀਂ ਇਹਨਾਂ ਦਾ ਰਜਿਸਟਰ ਦੇਖਿਆ, ਤੇ ਚੁਰੰਜਾ ਸੌ ਰੁਪਇਆ ਇੱਕ ਸੰਸਕਾਰ ਤੋਂ ਲੈਂਦੇ ਆ, ਪੰਜ ਸੱਤ ਸੌ ਹਜ਼ਾਰ ਦੀ ਲੱਕੜ ਪਾ ਕੇ। ਉਸ ਤੋਂ ਬਾਅਦ ਕੋਈ ਪੈਸੇ ਦਾ ਹਿਸਾਬ ਕਿਤਾਬ ਹੀ ਨਹੀਂ, ਬਾਥਰੂਮ ਤੱਕ ਨਹੀਂ ਚੱਜ ਰਹੇ। ਤੁਹਾਨੂੰ ਜੇ ਪਤਾ ਹੋਊਗਾ ਉੱਥੇ ਲੇਡੀਜ਼ ਬਾਥਰੂਮ ਸੀਗੇ, ਲੇਡੀਜ਼ ਬਾਥਰੂਮ ਦਾ ਗੇਟ ਖੋਲਤਾ ਇਹਨਾਂ ਨੇ ਹੁਣ ਬਾਹਰ ਗੇਟ ਦਾ।
ਪੈਸੇ ਰੱਖਤੇ, ਪਹਿਲਾਂ ਪੈਸੇ ਰੱਖਤੇ।
ਹਿੰਦੁਸਤਾਨ ਦਾ ਪਹਿਲਾ, ਮਤਲਬ ਪੂਰੇ ਭਾਰਤ ਦੇ ਵਿੱਚ ਪਹਿਲਾ ਸ਼ਮਸ਼ਾਨ ਘਾਟ ਆ ਜਿੱਥੇ ਦਸ ਰੁਪਏ ਬਾਥਰੂਮ ਕਰਨ ਦੀ ਪਰਚੀ ਲੱਗੀ ਹੋਈ ਹੈ, ਕਿਸੇ ਬਾਥਰੂਮ 'ਚ ਨਹੀਂ ਲਿਖ ਕੇ ਲਾਇਆ ਹੋਇਆ ਇਹਨਾਂ ਨੇ। ਸੋ ਇਸ ਕਰਕੇ ਆਪਾਂ ਨੂੰ, ਮੈਂ ਤਾਂ ਇਹ ਸਮਝਦਾ ਵੀ ਜੇ ਤਾਂ ਆਪਾਂ ਸਾਰੇ ਜਣੇ, ਇਕੱਲੇ ਬੰਦੇ ਦੀ ਲੜਾਈ ਕਿਸੇ ਦੀ ਨਹੀਂ, ਜੇ ਤਾਂ ਸਾਰੇ ਜਣੇ ਨੇ ਫੈਸਲਾ ਕਰ, ਦੇਖੋ ਕਈ ਬੰਦਿਆਂ ਦੀ ਮਜਬੂਰੀ ਹੁੰਦੀ ਹੈ, ਜਿਹਦੀ ਮਜਬੂਰੀ ਹੈਗੀ ਆ, ਕੋਈ ਨਹੀਂ ਜਾ ਸਕਦਾ, ਕੋਈ ਨਹੀਂ ਬੋਲ ਸਕਦਾ, ਕੋਈ ਨਹੀਂ ਲੜਨਾ ਚਾਹੁੰਦਾ, ਕਿਸੇ ਦੀ ਉਹਦੇ ਨਾਲ ਲਿਹਾਜ਼ ਆ, ਉਹ ਬੰਦਾ ਇੱਥੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੁਣ ਮੁੜ ਜੇ, ਕੋਈ ਆਪਾਂ ਨੂੰ ਰੌਲਾ ਨਹੀਂ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਬਿਲਕੁਲ।
ਪਰ ਜਿਹੜਾ ਬੰਦਾ ਇੱਥੇ ਕਹਿ ਲੇ, ਉਹਦੀ ਪਰਪੱਕਤਾ ਇਸ ਗੱਲ 'ਚ ਹੋਣੀ ਚਾਹੀਦੀ ਹੈ ਵੀ ਮੈਂ ਮਤਲਬ ਉੱਥੇ ਬੈਠੂੰਗਾ, ਲੋੜ ਪਈ ਸਰਕਾਰੀ ਦਰਬਾਰੇ ਜਿੱਥੇ ਲੋੜ ਹੋਈ ਉੱਥੇ ਖੜਾਂਗੇ, ਉੱਥੇ ਜਾਵਾਂਗੇ, ਜੇ ਲੋੜ ਹੋਈ ਤਾਂ ਮਤਲਬ ਤੁਹਾਡੇ ਨਾਲ ਬੈਠਾਂਗੇ। ਇਹ ਗੱਲ ਹੋਣੀ ਚਾਹੀਦੀ।
ਬਾਕੀ ਸਾਡਾ ਲਿਜਾਣਾ ਲਿਜਾਣਾ ਲਿਜਾਣਾ
ਜਿਹਦੀ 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 ਜਿਹਦੀ
ਜੇ ਜੇ ਹੁਣ ਤੁਸੀਂ ਸਹਿਮਤ ਹੋ, ਸਾਡਾ ਵਿਚਾਰ ਇਹ ਆ ਵੀ ਹੁਣ ਆਪਾਂ ਇਕੱਠੇ ਹੋਏ ਹੋਏ ਆ, ਵੀ ਆਪਾਂ ਹੁਣ ਇਹ ਐਸੇ ਟਾਈਮ ਸੜਕ ਰੋਕ ਕੇ
ਸਾਡਾ ਕੰਮ, ਉਹਨਾਂ ਨੂੰ ਸਫ਼ਰ ਕਰਾਉਣਾ, ਰੋਟੀ ਪਾਣੀ ਖਵਾਉਣਾ ਸਾਡਾ ਕੰਮ।
ਜੇ ਜੇ
ਹਾਂਜੀ,
ਪ੍ਰਸ਼ਾਸਨ ਆਊ, ਉਹਨਾਂ ਨੂੰ ਕਹਾਂਗੇ ਵੀ
ਸਹਿਮਤੀ ਆ,
ਰੋਟੀ ਪਾਣੀ ਦਾ ਖਰਚਾ
ਕੰਮ ਬੰਦ ਕਰਾਓ।
ਜੇ ਸਹਿਮਤੀ ਆ ਤਾਂ ਹੱਥ ਖੜੇ ਕਰਕੇ, ਮਤਲਬ ਜਿਹਨੇ ਹੱਥ ਖੜੇ ਨਹੀਂ ਕਰਨੇ ਉਹ ਆਰਾਮ ਨਾਲ ਘਰੇ ਜਾ ਸਕਦਾ, ਕੋਈ ਦਿੱਕਤ ਨਹੀਂ।
ਸਹਿਮਤੀ ਲਓ ਜੀ,
ਕਰਤੇ ਜੀ।
ਬਣਾਓ ਜੀ,
ਲਾਓ ਜੀ ਜਕਾਰਾ, ਬਿਕਰੀ ਲਾਓ ਜਕਾਰਾ ਲਾਓ,
ਸਾਰੇ ਲਾਓ ਜੀ।
ਲਾਓ ਜੀ, ਤੁਸੀਂ ਲਾਓ।
ਰੱਖੋ ਉੱਪਰ ਹੀ ਰੱਖੋ ਜੇ ਫੋਟੋ ਬਣਦੀ ਹੈ। ਆ ਫੋਟੋ ਬਣਦੀ।
ਹੁਣ ਸਾਡਾ ਤਾਂ ਵਿਚਾਰ ਇਹੀ ਹੈ ਜੀ ਵੀ ਆਪਾਂ ਬਣੇ ਬਣਾਏ ਚੱਲੀਏ, ਪੁਲ ਤੇ ਲਾਈਏ ਧਰਨਾ।
ਨੂੰ ਅੱਜ ਧਰਨਾ ਦਿੱਤਾ ਗਿਆ, ਰੋਡ ਜਾਮ ਕੀਤੀ ਗਈ ਆ ਤੁਹਾਡੇ ਖਿਲਾਫ ਵੀ ਅ, ਰਾਮਬਾਗ ਜਿਹੜੀ ਕਮੇਟੀ ਹੈ ਉਹ ਕਮਿਊਨਿਟੀ ਹਾਲ ਬਣਾ ਰਹੀ ਆ, ਉਹ ਜਿਹੜੀ ਜ਼ਮੀਨ ਆ ਉਹ ਇਹਨਾਂ ਦੀ ਨਹੀਂ ਹੈਗੀ। ਠੀਕ ਹੈ ਵੀ ਇੱਥੇ ਟ੍ਰੈਫਿਕ ਜਾਮ ਵੀ ਹੋਊਗਾ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਊਗਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਵਾਸਤੇ ਮੇਰੀ ਬੇਨਤੀ ਇਹ ਹੈ ਜੀ ਵੀ ਬਿਲਕੁਲ ਸਾਡੇ ਕੋਲ ਰਿਕਾਰਡ ਹੈ ਮਾਲਕੀ ਦਾ, ਸਾਡੇ ਕੋਲ ਰਜਿਸਟਰੀਆਂ ਨੇ, ਰਾਮਬਾਗ ਦੇ ਹੱਥ 'ਚ ਇੰਤਕਾਲ ਹੋਏ ਹੋਏ ਨੇਗੇ। ਕੋਈ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ। ਜੋ ਵੀ ਸਰਕਾਰ ਵੱਲੋਂ ਜ਼ਰੂਰੀ ਹਦਾਇਤਾਂ ਨੇ, ਜੋ ਸਾਨੂੰ ਸੈਂਕਸ਼ਨ ਲੈਟਰ ਸਰਕਾਰ ਵੱਲੋਂ ਮਨਜ਼ੂਰੀ ਪੱਤਰ ਦਿੱਤਾ ਗਿਆ, ਜੋ ਉਹਦੇ ਵਿੱਚ ਉਹਦੀਆਂ ਸ਼ਰਤਾਂ ਨੇ, ਅਸੀਂ ਇੰਨ ਬਿੰਨ ਉਹਨਾਂ ਦੀ ਪਾਲਣਾ ਕਰ ਰਹੇ ਹਾਂ। ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦੇ। ਅਸੀਂ ਖੁਦ ਕਾਨੂੰਨ ਦੀ ਪਾਲਣਾ ਕਰਨ ਵਾਲੇ ਬੰਦੇ ਹਾਂ, ਕਾਨੂੰਨ ਦਾ ਸਾਰਾ ਦਿਨ ਪੱਖ ਪੂਰਦੇ ਹਾਂ, ਲੋਕਾਂ ਵਾਸਤੇ ਕਚਹਿਰੀਆਂ 'ਚ ਲੜਦੇ ਹਾਂ। ਅਸੀਂ ਕਿਸੇ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦੇ।
ਇੱਕ ਉਹਨਾਂ ਨੇ ਇਹ ਵੀ ਕਿਹਾ ਵੀ ਅਗਰ ਕੰਮ ਨਾ ਬੰਦ ਕੀਤਾ ਗਿਆ ਤਾਂ ਸਾਡਾ ਅਗਲਾ ਸੰਘਰਸ਼ ਆ ਉਹ ਹੋਰ ਤਿੱਖਾ ਹੋ ਜਾਏਗਾ।
ਦੇਖੋ, ਇਹ ਕਿਸੇ ਇਹ ਆਪਾਂ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਰਹਿ ਰਹੇ ਹਾਂ। ਇੱਥੇ ਹਰੇਕ ਬੰਦੇ ਨੂੰ ਆਪਦਾ ਪੱਖ ਰੱਖਣ ਦਾ ਹੱਕ ਹਾਸਲ ਹੈਗਾ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਇਸ ਦਾ ਫੈਸਲਾ ਜਿਹੜਾ ਹੈ ਉਹ ਪੱਤਰਕਾਰ ਭਾਈਚਾਰੇ ਨੇ ਔਰ ਆਮ ਲੋਕਾਂ ਨੇ ਕਰਨਾ ਹੈਗਾ ਵੀ ਕੀ ਅਸੀਂ ਕੋਈ ਇੱਥੇ ਕੋਈ ਗਲਤ ਕੰਮ ਕਰ ਰਹੇ ਹਾਂ, ਕੀ ਸਾਡਾ ਇਹਦੇ ਵਿੱਚ ਕੋਈ ਨਿੱਜੀ ਮੁਫਾਦ ਹੈਗਾ, ਹੈ ਨਹੀਂ। ਇਹ ਅਸੀਂ ਕੰਮ ਜਿਹੜਾ ਹੈ ਲੋਕਾਂ ਦੀ ਭਲਾਈ ਵਾਸਤੇ, ਲੋਕ ਹਿੱਤ ਦੇ ਵਿੱਚ ਕਰ ਰਹੇ ਹਾਂ।
ਇੱਕ ਉਹਨਾਂ ਨੇ ਦੋਸ਼ ਹੋਰ ਲਾਇਆ, ਮਤਲਬ ਕਿ ਅਗਰ ਕੋਈ ਬਾਥਰੂਮ ਕਰਨਾ ਤਾਂ ਤੇ ਦਸ ਰੁਪਏ ਦੀ ਕਹਿੰਦੇ ਪਰਚੀ ਕੱਟੀ ਨੇ। ਮੈਨੂੰ
ਬਿਲਕੁਲ ਗਲਤ ਗੱਲ ਹੈ ਇਹ। ਮੈਂ ਦੱਸਦਾ ਤੁਹਾਨੂੰ, ਇਹ ਇੱਕ ਵਾਰੀ ਸੁਜੈਸ਼ਨ ਆਈ ਸੀ, ਉਹਦੀ ਵ- ਉਹਦੀ ਵੀ ਵਜ੍ਹਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਇੱਥੇ ਆਮ ਪਬਲਿਕ ਵੱਲੋਂ ਬਹੁਤ ਪਰੇਸ਼ਾਨ ਹਾਂ। ਇੱਥੇ ਨਸ਼ੇੜੀ ਆਉਂਦੇ ਨੇ। ਅਸੀਂ ਕਈ ਵਾਰੀ, ਤੁਸੀਂ ਇਸ ਗਵਾਹੀ ਇਸ ਗੱਲ ਦੀ ਪੁਲਿਸ ਤੋਂ ਉਹ ਲੈ ਸਕਦੇ ਹੋ, ਬੇਸ਼ੱਕ ਲਿਖਤੀ ਤੌਰ ਤੇ ਨਹੀਂ ਹੈਗਾ, ਅਸੀਂ ਦੋ ਤਿੰਨ ਵਾਰ ਇੱਥੇ ਪੁਲਿਸ ਨੂੰ ਬੁਲਾ ਕੇ ਨਸ਼ੇੜੀਆਂ ਨੂੰ ਫੜਾ ਚੁੱਕੇ। ਕੋਈ ਇੱਥੇ ਆ ਕੇ ਟੀਕੇ ਲਾਉਂਦਾ, ਕੋਈ ਇੱਥੇ ਆ ਕੇ ਹੋਰ ਨਸ਼ਾ ਕਰਦਾ, ਉਹ ਸਾਨੂੰ ਪਰੇਸ਼ਾਨੀ ਸੀਗੀ। ਇਸ ਕਰਕੇ ਅਸੀਂ ਇੱਕ ਬੰਦਾ ਬਿਠਾਇਆ ਇੱਥੇ, ਉਹਨੂੰ ਕਿਹਾ ਵੀ ਭਾਈ ਅਸੀਂ ਨਹੀਂ ਪੈਸਾ ਲੈਣਾ ਕੋਈ, ਜਿਹੜਾ ਬੰਦਾ ਇਸ ਤਰ੍ਹਾਂ ਦਾ ਤੈਨੂੰ ਕੋਈ ਇੱਥੇ ਲੱਗਦਾ ਆਉਂਦਾ, ਤੂੰ ਉਹ ਤੋਂ ਦਸ ਰੁਪਈਏ ਲੈ ਆਪਦੇ ਪਰਚੀ ਦੇ, ਲੈ- ਜੋ ਪਰਚੀ ਨਹੀਂ ਵੀ ਉਹ ਜਿਹੜਾ ਹੈ ਉਹਨੂੰ ਤੁਸੀਂ ਅਲਾਉ ਕਰੋ।
ਇੱਕ ਸਵਾਲ ਮੇਰਾ ਜੀ ਇਹਦੇ ਵਿੱਚ ਨਾ, ਮੈਂ ਇਹਦੇ ਵਿੱਚ ਖਬਰ ਲਾਈ ਸੀ ਦੈਨਿਕ ਜਾਗਰਣ ਦੇ ਵਿੱਚ, ਇਹਦੇ ਵਿੱਚ ਮੈਂ ਜੇਈ ਸਾਹਿਬ ਦਾ ਪੱਖ ਲਿਆ ਸੀਗਾ ਵੀ ਇਹਨਾਂ ਦਾ ਨਕਸ਼ਾ ਜਾਂ ਸੀਐਲਯੂ ਪਾਸ ਆ।
ਉਹ ਜੀ ਜੀ ਜੀ
ਉਹ ਕਹਿੰਦੇ ਜਦੋਂ ਨਕਸ਼ਾ ਹੀ ਪਾਸ ਨਹੀਂ ਤਾਂ ਸੀਐਲਯੂ ਕਿੱਥੋਂ ਹੋਊਗਾ? ਉਹ ਉਹਨਾਂ ਦਾ ਰਿਪਲਾਈ ਸੀਗਾ। ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਡਾ ਸ਼ੁਭ ਨਾਮ ਜੀ? ਤੁਹਾਡਾ ਸ਼ੁਭ ਨਾਮ?
ਵਿਨੋਦ ਵਰਮਾ।
ਹਾਂ, ਮੇਰੀ ਭਰਾ ਬੇਨਤੀ ਇਹ ਹੈ ਵੀ ਪਹਿਲੀ ਗੱਲ ਤਾਂ ਇਹ ਆਲਰੇਡੀ ਕਮਰਸ਼ੀਅਲ ਯੂਜ਼ 'ਚ ਪ੍ਰਾਪਰਟੀ ਹੈਗੀ ਹੈ।
ਇਹ ਐਗਰੀਕਲਚਰ ਦੇ ਵਿੱਚ ਸੀ, ਬਾਅਦ ਦੇ ਵਿੱਚ ਕਮਰਸ਼ੀਅਲ ਦਾ ਕਹਿੰਦੇ ਚਾਲੀ ਲੱਖ ਰੁਪਏ ਭਰਨਾ ਪੈਂਦਾ, ਉਹ ਤੁਸੀਂ ਭਰਿਆ ਨਹੀਂ ਰਾਮਬਾਗ ਕਮੇਟੀ ਨੇ।
ਨਹੀਂ ਨਹੀਂ, ਐਗਰੀਕਲਚਰ ਨਹੀਂ, ਮੇਰੀ ਸੁਣੋ ਨਾ ਬੇਨਤੀ, ਇਹ ਸਨ ਉੱਨੀ ਸੌ ਅੱਸੀ ਤੋਂ ਪਹਿਲਾਂ ਦੇ ਇੱਥੇ ਮਹਾਸ਼ਾ ਪ੍ਰਤਿਗਿਆਪਾਲ ਜੀ ਵੇਲੇ ਦੇ ਸਰਵੈਂਟ ਕੁਆਟਰ ਬਣੇ ਹੋਏ ਸੀਗੇ।
ਠੀਕ ਹੈ ਜੀ।
ਬਿਲਕੁਲ ਕੋਈ ਇੱਥੇ ਖੇਤੀ ਨਹੀਂ ਸੀ ਹੁੰਦੀ, ਠੀਕ ਹੈ। ਦਸਾਹੀ ਵਾਸਤੇ ਸਥਾਨ ਬਣਿਆ ਹੋਇਆ ਸੀਗਾ, ਬੱਚਿਆਂ ਦੇ ਝੂਲੇ ਲੱਗੇ ਹੋਏ ਸੀਗੇ। ਇਸ ਕਰਕੇ ਇਹਦੀ ਤਾਂ ਆਲਰੇਡੀ ਸੀ ਐਲ ਯੂ ਹੋ ਚੁੱਕੀ ਅੱਜ ਤੋਂ ਪੰਤਾਲੀ ਸਾਲ ਪਹਿਲਾਂ।
ਓਕੇ, ਮਤਲਬ ਤੁਹਾਡੇ ਕੋਲ ਹੈਗੇ ਡਾਕੂਮੈਂਟ?
ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਵੀ ਸੀ ਐਲ ਯੂ ਦੀ ਸੀ ਐਲ ਯੂ ਦੀ ਲੋੜ ਕਿਸਾਨ ਹੈ ਕਿ ਇਹ ਤਾਂ ਆਲਰੇਡੀ ਪੰਤਾਲੀ ਸਾਲ ਪਹਿਲਾਂ ਚੇਂਜ ਹੋ ਚੁੱਕਿਆ ਜੀ ਇਹਦਾ।
ਓਕੇ।
ਹਾਂ
ਇੱਕ ਇਹਦੇ ਵਿੱਚ ਹੋਰ ਸੀਗਾ ਜੀ, ਜਿੱਦਾਂ ਆਪਾਂ ਕੋਈ ਵੀ ਪੈਲਸ ਬਣਾਉਂਦੇ ਜਾਂ ਕਮਿਊਨਿਟੀ ਹਾਲ ਬਣਾਉਂਦੇ ਆ ਤਾਂ ਫਾਇਰ ਸੇਫਟੀ ਦੇ ਅਕੋਰਡਿੰਗ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਨੂੰ ਜਗ੍ਹਾ ਛੱਡਣੀ ਪੈਂਦੀ ਵੀ ਤਾਂ ਕਿ ਐਂਬੂਲੈਂਸ ਘੁੰਮ ਸਕੇ। ਤੁਹਾਡੇ ਕੋਲ ਪ੍ਰਪੋਜ਼ਲ ਹੈਗੀ ਉਹਦੀ? ਮਤਲਬ ਤੁਸੀਂ ਪਾਸ ਕਰਵਾਇਆ?
ਹਾਂ, ਬਿਲਕੁਲ ਹੈਗੀ ਹੈ ਜੀ, ਬਿਲਕੁਲ ਹੈਗੀ ਹੈ, ਪ੍ਰਪੋਜ਼ਲ ਹੈਗੀ ਹੈ।
ਤੇ ਪਾਰਕਿੰਗ ਦੀ ਕਿੱਥੇ ਰੱਖਦੇ
ਔਰ ਦੂਜੀ ਬੇਨਤੀ ਮੇਰੀ ਇਹ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ, ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਹੋ ਸਕਦਾ ਮੈਂ ਗਲਤ ਵੀ ਹੋ ਸਕਦਾ, ਵੀ ਫਾਇਰ ਵਾਲੀ ਜਿਹੜੀ ਹੈ ਮਨਜ਼ੂਰੀ ਦੀ ਲੋੜ ਬਿਲਡਿੰਗ ਕੰਪਲੀਟ ਹੋਣ ਤੋਂ ਬਾਅਦ ਪੈਂਦੀ ਹੈ।
ਜੀ?
ਨਹੀਂ ਸਰ, ਇਹਦੇ ਵਿੱਚ ਨਾ ਆਪਣੇ ਇੱਕ ਪਰਸਨਲੀ ਇੱਥੇ ਆਪਣੇ ਨਿੱਜੀ ਕੋਈ ਪੈਲਸ ਆ, ਚਲੋ ਮੈਂ ਨਾਂ ਨਹੀਂ ਲੈ ਰਿਹਾ ਉਸ ਚੀਜ਼ ਦਾ, ਉਹਨਾਂ ਦੀ ਫਾਇਰ ਦੀ ਐਨਓਸੀ ਰੱਦ ਹੋ ਗਈ ਸੀ ਸਿਰਫ ਇਸੇ ਕਰਕੇ ਕਿਉਂਕਿ ਉਹਨਾਂ ਨੇ ਗਰਾਊਂਡ ਏਰੀਆ ਦੇ ਵਿੱਚ ਸ਼ੈੱਡ ਪਾਇਆ ਹੋਇਆ ਸੀਗਾ, ਜਗ੍ਹਾ ਨਹੀਂ ਛੱਡੀ ਹੋਈ ਸੀ ਫਾਇਰ ਦੇ ਲੋਕਾਂ ਦੀ ਸੇਫਟੀ ਵਾਸਤੇ।
ਸਾਡੀ ਜਗ੍ਹਾ ਛੱਡੀ ਹੋਈ ਹੈ ਸਾਡੀ ਜਗ੍ਹਾ ਵਰਮਾ ਜੀ, ਸਾਡੀ ਜਗ੍ਹਾ ਛੱਡੀ ਹੋਈ ਹੈ, ਬਿਲਕੁਲ ਛੱਡੀ ਹੋਈ ਹੈ।
ਜਦੋਂ ਪੈਲਸ ਨੂੰ ਅੱਗ ਲੱਗੀ ਸੀ
ਫਾਇਰ ਬ੍ਰਿਗੇਡ ਦੀ ਗੱਡੀ ਬਕਾਇਦਾ ਘੁੰਮੂਗੀ ਸਾਰੇ ਪਾਸੇ ਦੀ।
ਔਰ ਪਾਰਕਿੰਗ ਕਿੱਥੇ ਹੈਗੀ?
ਪਾਰਕਿੰਗ ਸਾਡੀ ਇਹ ਨਿੱਜੀ ਪਾਰਕਿੰਗ ਹੈਗੀ ਹੈ ਜੀ ਆਹ।
ਓਕੇ।
ਠੀਕ ਹੈ, ਉਸ ਤੋਂ ਬਿਨਾਂ ਸਾਡੇ ਕੋਲ ਦੋ ਵਿੱਘੇ ਜਗ੍ਹਾ ਪਈ ਹੈ ਖਾਲੀ।
ਓਕੇ ਜੀ।
ਅਸੀਂ ਐਸਡੀਐਮ ਸਾਹਿਬ ਨੂੰ ਵੀ ਇਹ ਗੱਲ ਕਹੀ, ਉਚੇਚੇ ਤੌਰ ਤੇ ਕਹੀ ਸੀ ਵੀ ਅਸੀਂ ਬਾਹਰ ਬਿਲਕੁਲ ਆਪਦੇ ਵੱਲੋਂ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਗੱਡੀ ਲਾਉਣ ਵਾਸਤੇ।
ਠੀਕ ਹੈ ਜੀ।
ਠੀਕ ਹੈ ਜੀ, ਤਾਂ ਸਾਡੇ ਕੋਲ ਦੋ ਵਿੱਘੇ ਜਗ੍ਹਾ ਹੋਰ ਪਈ ਹੈ, ਜੇ ਸਾਨੂੰ ਲੋੜ ਪਈ ਸਮੇਂ ਦੇ ਮੁਤਾਬਕ ਅਸੀਂ ਉਸ ਦੋ ਜਗ੍ਹਾ ਵਿੱਘੇ ਜਗ੍ਹਾ ਵਾਸਤੇ ਪਾਰਕਿੰਗ ਵਾਸਤੇ।
ਫਿਰ ਇਹ ਮਹੱਲੇ ਵਾਲੇ ਸੰਘਰਸ਼ ਕਰ ਕਰ ਕਿਉਂ ਰਹੇ ਨੇ ਜੀ?
ਇਹ ਤਾਂ ਜੀ ਹਾਂ, ਵਰਮਾ ਜੀ, ਮੈਂ ਮੈਂ ਬੇਨਤੀ ਕਰਦਾ, ਕੁਝ ਸਮਾਜ ਦੇ ਵਿੱਚ ਐਸੇ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਵੀ ਡਿਵੈਲਪਮੈਂਟ ਹੋਵੇ, ਕਿਤੇ ਵੀ ਹੋਵੇ, ਉਹਨਾਂ ਨੂੰ ਤਕਲੀਫ ਹੋ ਜਾਂਦੀ ਹੈ ਵੀ ਇਹ ਕਿਉਂ ਹੋ ਰਿਹਾ ਕੰਮ।
ਕੀ ਦਿੱਕਤ ਕੀ ਆ ਰਹੀ ਹੈ? ਤੁਹਾਡੀ ਨਿਗਾਹ ਦੇ ਵਿੱਚ ਓਕੇ ਜੀ।
ਉਹਦਾ ਦੇਖੋ ਕਿਸੇ ਕੋਲ ਕੋਈ ਇਲਾਜ ਨਹੀਂ ਹੁੰਦਾ।
ਠੀਕ ਹੈ।
ਇਹ ਕਿਸੇ ਦੀ ਕੋਈ ਪਰਸਨਲ ਪ੍ਰਾਪਰਟੀ ਨਹੀਂ ਹੈ ਜੀ। ਸਾਥੋਂ ਪਹਿਲਾਂ ਮਹਾਸ਼ਾ ਜੀ ਇਸ ਦੀ ਦੇਖ ਰੇਖ ਕਰਦੇ ਸੀ, ਉਹਨਾਂ ਦਾ ਬੂਟਾ ਲਾਇਆ ਹੋਇਆ। ਜਦੋਂ ਉਹਨਾਂ ਦੀ ਸਿਹਤ ਅਲਾਉ ਨਹੀਂ ਕੀਤੀ, ਉਹਨਾਂ ਨੇ ਪ੍ਰੋਜੈਕਟ ਸਾਨੂੰ ਸੌਂਪਤਾ, ਤਾਂ ਅਸੀਂ ਉਸ ਬੂਟੇ ਨੂੰ ਪਾਣੀ ਲਾ ਕੇ ਉਸ ਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਨਾ
ਔਰ ਜੋ ਇੱਥੇ ਡਿਵੈਲਪਮੈਂਟ ਹੋਈ ਹੈ, ਸਾਰਾ ਸ਼ਹਿਰ ਇਸ ਚੀਜ਼ ਦਾ ਗਵਾਹ ਹੈ ਵੀ ਜੋ ਕੁਝ ਇੱਥੇ ਹੋਇਆ ਹੈਗਾ।
ਠੀਕ ਹੈ। ਇੱਕ ਨਾ ਥੋੜੇ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਐਕਟਿਵ ਸੀਗੀ, ਮਤਲਬ ਬਜ਼ੁਰਗ ਸੀਗੇ, ਉਹ ਦੋਸ਼ ਲਾ ਰਹੇ ਸੀ ਤੁਹਾਡੇ ਉੱਪਰ ਵੀ ਸਾਡਾ ਕੇਸ ਚੱਲਦਾ, ਕੋਈ ਕੇਸ ਵੀ ਚੱਲ ਰਿਹਾ ਇਹਦੇ?
ਹਾਂਜੀ ਹਾਂ, ਮੈਂ ਦੱਸਦਾ, ਉਹ ਮੈਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਵਰਮਾ ਜੀ ਇਹ ਦ- ਦੱਸ ਚੁੱਕਿਆ।
ਓਕੇ ਜੀ।
ਇਹ ਇੱਕੀ ਬਿਸਵੇ ਜਗ੍ਹਾ ਰਾਮ ਬਾਗ ਨੇ ਉੱਨੀ ਸੌ ਬਾਹਠ ਦੇ ਵਿੱਚ by way of sale deed ਖਰੀਦੀ ਸੀ, ਰਜਿਸਟਰੀ ਰਾਹੀਂ ਖਰੀਦੀ ਸੀ।
ਠੀਕ ਹੈ ਜੀ।
ਉਸ ਵੇਲੇ ਇਹ ਕਮੇਟੀ ਨਹੀਂ ਸੀ, ਤਾਂ ਉਸ ਵੇਲੇ ਜਿਹੜੀ ਕਮੇਟੀ ਸੀ ਉਹ ਉਹਨਾਂ ਨੇ ਇੰਤਕਾਲ ਨਹੀਂ ਕਰਵਾਇਆ ਸੀ।
ਓਕੇ।
ਇੰਤਕਾਲ ਨਾ ਹੋਣ ਕਰਕੇ ਉਹ ਜਗ੍ਹਾ ਮਾਲਕ ਦੇ ਨਾਲ ਖੜੀ ਰਹਿ ਗਈ ਜਿਹਨੇ ਵੇਚੀ ਸੀ ਸਾਨੂੰ।
ਠੀਕ ਹੈ ਜੀ।
ਉਸ ਨੇ ਉਸ ਚੀਜ਼ ਦਾ ਫਾਇਦਾ ਉਠਾ ਕੇ ਉਹ ਜਗ੍ਹਾ ਗਾਹਾਂ ਵੇਚਤੀ, ਜਿਹਦੇ ਵਿੱਚੋਂ ਸ਼ੁਭਕਰਨ ਸਿੰਘ ਜੀ ਕਹਿੰਦੇ ਨੇ ਮੈਨੇ ਗਿਆਰਾਂ ਵਿਸਵੇ ਖਰੀਦ ਲਈ, ਇੱਕ ਮਾਸਟਰ ਸੂਰਜ ਪ੍ਰਕਾਸ਼ ਜੀ ਉਹਨਾਂ ਨੇ ਤਿੰਨ ਵਿਸਵੇ ਜਗ੍ਹਾ ਖਰੀਦੀ।
ਓਕੇ। ਠੀਕ ਹੈ ਜੀ। ਠੀਕ ਠੀਕ ਹੈ।
ਇਹ ਉਸ ਤੋਂ ਬਾਅਦ ਸਾਨੂੰ ਪਰੇਸ਼ਾਨ ਕਰਨ ਲੱਗੇ ਵੀ ਸਾਡੀ ਜਗ੍ਹਾ ਜੀ ਕਬਜ਼ਾ।
ਠੀਕ।
ਤਾਂ ਕੁਝ ਬੰਦਿਆਂ ਨੇ ਸਾਡੇ ਰਾਮ ਬਾਗ ਦੀ ਇਹ ਕੰਧ ਵੀ ਢਾਤੀ ਸੀ ਅੱਜ ਤੋਂ ਸਤਾਈ ਅਠਾਈ ਸਾਲ ਪਹਿਲਾਂ।
ਠੀਕ ਹੈ ਜੀ।
ਉਹਨਾਂ ਨੇ ਦਾਅਵਾ ਵੀ ਪਾਇਆ ਸੀ ਸਾਡੇ ਤੇ।
ਠੀਕ ਹੈ ਜੀ।
ਤਾਂ ਜਦੋਂ ਕੰਧ ਢਾਈ ਤਾਂ ਸ਼ਹਿਰ ਦਾ ਇਕੱਠ ਹੋਇਆ, ਸ਼ਹਿਰ ਬੰਦ ਹੋਇਆ, ਉਹਨਾਂ ਤੇ ਪਰਚਾ ਹੋਇਆ।
ਠੀਕ ਹੈ।
ਤਾਂ ਉਸ ਬੰਦਿਆਂ ਨੇ ਕਿਹਾ ਵੀ ਸਾਥੋਂ ਗਲਤੀ ਹੋ ਗਈ, ਸਾਨੂੰ ਗਲਤ ਫਹਿਮੀ ਸੀ, ਸਾਡੀ ਜਗ੍ਹਾ ਨਹੀਂ ਹੈਗੀ, ਤੁਸੀਂ ਸਾਥੋਂ ਜੋ ਕਾਗਜ਼ ਲੈਣਾ ਲੈ ਲਓ।
ਤੁਹਾਡੇ ਤੁਹਾਡੇ ਕੋਲ ਕੋਈ ਦਾ ਕੋਈ ਪਲਾਨ ਤਿਆਰ ਹੈਗਾ ਵੀ ਕਿੱਦਾਂ ਬਣੂਗਾ ਇਹ ਜਾਂ ਬਿਲਕੁਲ ਕੋਈ ਸਾਰਾ ਕੁਝ?
ਬਿਲਕੁਲ ਬਿਲਕੁਲ ਪਲਾਨ ਬਣਿਆ ਜੀ, ਬਿਲਕੁਲ ਪਲਾਨ ਅਸੀਂ ਸਰਕਾਰ ਨੂੰ ਦਿੱਤਾ ਜੀ।
ਪਾਰਕਿੰਗ ਕਿੱਥੇ ਓਕੇ।
ਸਰਕਾਰ ਨੇ ਸਾਨੂੰ ਗ੍ਰਾਂਟ ਦੇਣ ਤੋਂ ਪਹਿਲਾਂ ਵਰਮਾ ਜੀ ਸਾਥੋਂ ਬਕਾਇਦਾ ਇਸ ਜਗ੍ਹਾ ਦਾ ਪਲਾਨ ਲਿਆ, ਜੋ ਅਸੀਂ ਤੇ ਦਾ ਨਕਸ਼ਾ ਤਿਆਰ ਕਰਵਾਇਆ ਸੀਗਾ।
ਠੀਕ ਹੈ।
ਔਰ ਸਾਥੋਂ ਐਸਟੀਮੇਟ ਲਿਆ। ਉਸ ਨਕਸ਼ੇ ਦੇ ਆਧਾਰ ਤੇ ਹੀ, ਉਸ ਐਸਟੀਮੇਟ ਦੇ ਆਧਾਰ ਤੇ ਹੀ ਸਰਕਾਰ ਵੱਲੋਂ ਸਾਨੂੰ ਕਰੋੜ ਰੁਪਇਆ ਦਿੱਤਾ ਗਿਆ।
ਸਿੰਗਲਾ ਜੀ, ਇੱਕ ਗੱਲ ਹੋਰ, ਇਹ ਜਿਹੜੀ ਦੂਜੀ ਧਿਰ ਹੈ ਉਹ ਇਹ ਇਹ ਕਹਿੰਦੀ ਹੈ ਵੀ ਜਿਹੜਾ ਇਹ ਬਿਲਡਿੰਗ ਉਸਾਰੀ ਜਾ ਰਹੀ ਹੈ ਕਮਿਊਨਿਟੀ ਹਾਲ ਦੀ, ਉਹਦਾ ਨਕਸ਼ਾ ਪਾਸ ਨਹੀਂ ਕਰਾਇਆ ਮਿਊਨਿਸਪੈਲਿਟੀ ਤੋਂ।
ਉਹਦੇ ਵਾਸਤੇ ਸਗੋਂ ਸਾਹਿਬ, ਚਲੋ ਤੁਸੀਂ ਲੇਟ ਆਏ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਦੋਂ ਸਰਕਾਰ ਨੇ ਸਾਡਾ ਨਕਸ਼ਾ ਸਹੀ ਮੰਨ ਲਿਆ, ਉਸ ਨਕਸ਼ੇ ਦੇ ਆਧਾਰ ਤੇ ਸਾਨੂੰ ਪੈਸੇ ਦਿੱਤੇ, ਤਾਂ ਸਾਨੂੰ ਹੋਰ ਕਿਸੇ ਨਕਸ਼ੇ ਦੀ ਲੋੜ ਨਹੀਂ।
ਮਿਊਨਿਸਪੈਲਿਟੀ ਦੀ ਲੋੜ ਦੀ ਲੋੜ ਨਹੀਂ
ਨਹੀਂ ਲੈ ਨੋ ਲੋੜ ਹੈ। ਦੂਜੀ ਗੱਲ, ਇਹ ਹਰੇਕ ਸ਼ਹਿਰ ਦੇ ਵਿੱਚ ਤੁਸੀਂ ਖੁਦ ਪਤਾ ਕਰ ਸਕਦੇ ਹੋ ਆਪਦੇ ਭਾਈਚਾਰਕ ਤੌਰ ਤੇ ਵੀ, ਹਰੇਕ ਸ਼ਹਿਰ ਦੇ ਵਿੱਚ ਇਹ ਸਮਾਜਿਕ ਜਿਹੜੇ ਇਹੋ ਜਿਹੇ ਪ੍ਰੋਜੈਕਟ ਬਣੇ ਹੋਏ ਨੇ, ਕਿਸੇ ਦੀ ਮਨਜ਼ੂਰੀ ਨਹੀਂ ਹੈ। ਅਸੀਂ ਅੱਜ ਹੀ ਡਾਕੂਮੈਂਟਰੀ ਐਵੀਡੈਂਸ ਦੇ ਤੌਰ ਤੇ ਕੱਲ੍ਹ ਨੂੰ ਇਹ- ਇਹ ਦੇਵਾਂਗੇ ਕਮੇਟੀ ਵਾਲਿਆਂ ਨੂੰ। ਪਟਿਆਲੇ ਕੁਮਾਰ ਭਵਨ ਬਣਿਆ ਹੋਇਆ ਹੈ ਕੈਪਟਨ ਅਮਰਿੰਦਰ ਸਿੰਘ ਵੇਲੇ ਦਾ, ਉਹਨਾਂ ਨੇ ਦੋ ਲੱਖ ਰੁਪਏ ਦੀ, ਦੋ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਸੀ, ਬਾਕੀ ਪੈਸਾ ਲੋਕਾਂ ਨੇ ਲਾਇਆ ਸੀਗਾ, ਉਹਦਾ ਕੋਈ ਨਕਸ਼ਾ ਪਾਸ ਨਹੀਂ ਹੈ।
ਇਹਦੇ ਨਕਸ਼ੇ ਦੀ ਕੋਈ ਜ਼ਰੂਰਤ ਨਹੀਂ। ਜਦੋਂ ਸਰਕਾਰ ਨੇ ਸਾਡਾ ਨਕਸ਼ਾ ਮੰਨ ਲਿਆ ਸਹੀ, ਸਾਨੂੰ ਪੈਸੇ ਦੇਤੇ ਔਰ ਸਾਨੂੰ ਜਿਹੜਾ ਸੈਂਕਸ਼ਨ ਲੈਟਰ ਦਿੱਤਾ ਗਿਆ ਹੈਗਾ, ਉਸ ਦੇ ਵਿੱਚ ਵੀ ਇਹ ਗੱਲ ਲਿਖੀ ਹੋਈ ਵੀ ਤੁਸੀਂ ਜਿਹੜਾ ਬੱਕੇ ਪ੍ਰੋਜੈਕਟ ਜਿਹੜਾ ਬਣਾਇਆ ਹੈ, ਇਹਦੇ ਮੁਤਾਬਕ ਉਸਾਰੀ ਕਰੋਗੇ, ਇਸ ਤੋਂ ਬਾਹਰ ਜਾ ਕੇ ਨਹੀਂ ਕਰੋਗੇ।
ਇਹ ਲੋਕ ਸੇਵਾ ਦਾ ਪ੍ਰੋਜੈਕਟ ਹੈ।
ਮੈਂ ਤਾਂ ਪਹਿਲਾਂ ਕਹਿੰਦਾ ਜੀ। ਉਹ 'ਚ ਇੱਕ ਗੱਲ ਹੋਰ ਜੀ, ਇੱਕ ਮੇਰੀ ਛੋਟੀ ਛੋਟੀ ਜਿਹੀ ਬੇਨਤੀ, ਜਿਹੜੀ ਸੋਹੀ ਸਾਹਿਬ ਕਹਿੰਦੇ ਨੇ ਜੀ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ, ਆਹ ਮੇਰੇ ਕੋਲੇ ਦਰਖਾਸਤਾਂ ਨੇ ਜੀ। ਦੋ ਹਜ਼ਾਰ ਦੋ ਦੇ ਵਿੱਚ ਉਹਨਾਂ ਨੇ ਉਸ ਵੇਲੇ ਦੇ ਸੀਐਮ ਸਾਹਿਬ ਨੂੰ ਸਾਡੇ ਖਿਲਾਫ ਦਰਖਾਸਤ ਦਿੱਤੀ ਜੀ ਕਿ ਮੇਰੀ ਜਗ੍ਹਾ ਤੇ ਕਬਜ਼ਾ ਕਰੀ ਬੈਠੇ ਨੇ। ਦੋ ਹਜ਼ਾਰ ਪੰਜ ਦੇ ਵਿੱਚ ਉਹਨਾਂ ਨੇ ਜੀ ਸੰਗਤ ਦਰਸ਼ਨ ਦੇ ਵਿੱਚ ਫੇਰ ਸੀਐਮ ਸਾਹਿਬ ਨੂੰ ਦਰਖਾਸਤ ਦਿੱਤੀ। ਉਸ ਤੋਂ ਬਾਅਦ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਜੀ, ਡਾਇਰੈਕਟਰ ਜਨਰਲ ਪੁਲਿਸ ਨੂੰ। ਉਹ ਸਾਰੀਆਂ ਦਰਖਾਸਤਾਂ ਉਹਨਾਂ ਦੀਆਂ ਦਾਖਲ ਦਫ਼ਤਰ ਹੋਈਆਂ ਨੇਗੀਆਂ। ਇਹ ਮੈਂ ਨਹੀਂ ਕਹਿ ਸਕਦੀ।
ਉਹਨਾਂ ਦਾ ਕਹਿਣਾ ਵੀ ਅਸੀਂ ਦੋ ਵਾਰ ਜਿੱਤ ਚੁੱਕਿਆ ਮੈਂ।
ਨਹੀਂ, ਮੈਂ ਤਾਂ ਹਾਂ ਲਓ ਉਹਦੀ ਵੀ ਸੁਣੋ। ਮੈਂ ਜਿਹੜੀ ਸ਼ੁਰੂ ਕੀਤੀ ਸੀ ਗੱਲ ਵਰਮਾ ਜੀ, ਵੀ ਜਦੋਂ ਉਹ ਸਾਨੂੰ ਪਰੇਸ਼ਾਨ ਕਰਨ ਲੱਗੇ ਤਾਂ ਮਹਾਸ਼ਾ ਜੀ ਨੇ ਰਾਮਬਾਗ।